ਬਾਰਡਰ ਤੇ ਆਪਾਂ ਦੇਖੀਏ ਤਾਂ ਖਾਲਸਾ ਫੌਜਾਂ ਦੇ ਵੀ ਜਿਹੜਾ ਹੈਗਾ ਗੋਲੇ ਲੱਗੇ ਸੀਗੇ। ਬਾਬਾ ਜੀ, ਤੁਹਾਡੇ ਜਿਹੜਾ ਹੈਗਾ ਜਿਹੜੀ ਇਹ ਦੰਦਾਂ 'ਚ ਤਾਰ ਪਾਈ ਹੈ ਤੇ ਜਿਹੜਾ ਆਹ ਕੱਟ ਦਾ ਨਿਸ਼ਾਨ ਹੈ, ਇਹ ਕਿਉਂ ਆ?
ਬਾਬਾ ਜੀ, ਆਪਾਂ ਤੇਰਾਂ ਤਰੀਕ ਨੂੰ ਕਿਸਾਨਾਂ ਦੇ ਸੱਦੇ ਤੇ ਸ਼ੰਭੂ ਬਾਰਡਰ ਤੇ ਗਏ ਸੀਗੇ ਤੇ ਉੱਥੇ ਕੇਂਦਰ ਸਰਕਾਰ ਵੱਲੋਂ ਬਹੁਤ ਹੀ ਅੱਤਿਆਚਾਰ ਕੀਤਾ ਗਿਆ ਕਿਸਾਨਾਂ ਤੇ। ਤੇਰਾਂ ਤਰੀਕ ਨੂੰ ਆਹਮੋ ਸਾਹਮਣੇ ਉਹਨਾਂ ਨੇ ਸਿੱਧਾ ਮੂੰਹ ਦੇ ਉੱਤੇ ਸ਼ੰਭੂ ਬਾਰਡਰ ਤੋਂ ਗੋਲਾ ਮਾਰਿਆ ਵੀ।
ਤੇ ਤੁਸੀਂ ਅੱਗੇ ਸੀਗੇ ਬਾਬਾ ਜੀ?
ਹਾਂਜੀ, ਬੈਰੀਕੇਡ ਤੇ ਖੜੇ ਸੀ ਅਸੀਂ, ਤਿੰਨ ਚਾਰ ਸਿੰਘ ਸੀਗੇ ਅਸੀਂ ਤੇ ਆਪਣੇ ਸਿੱਧਾ ਮਾਰਿਆ ਜੀ। ਮੇਰੇ ਆਪਣੇ ਤਾਂ ਚਾਰ ਟਾਂਕੇ ਲੱਗੇ ਸੀਗੇ, ਰਾਜਪੁਰੇ ਹਸਪੀਟਲ 'ਚ ਐਡਮਿਟ ਸੀ ਮੈਂ, ਦਾਖਲ ਕਰਾਇਆ ਗਿਆ ਉੱਥੇ ਮੈਨੂੰ ਜੀ।
ਤੇ ਬਾਬਾ ਜੀ, ਹੁਣ ਜਿਹੜਾ ਅ, ਸਾਰਾ ਪੀੜ ਬੰਨਿਆ ਹੋਇਆ ਇੱਕ ਵਾਰੀ ਦੰਦਾਂ ਦਾ?
ਹਾਂਜੀ ਹਾਂਜੀ, ਇਹ ਸਾਰਾ ਬੰਨਿਆ ਵੀ ਹੈ ਜੀ।
ਤੇ ਕਿੰਨਾ ਚਿਰ ਦਾ ਮੰਨ ਲਓ ਆਰਾਮ ਦੱਸਿਆ ਜੀ ਤੁਹਾਨੂੰ?
ਇਹ ਤਿੰਨ ਮਹੀਨਿਆਂ ਨੇ ਦੱਸਿਆ ਜੀ।
ਵੀ ਤਿੰਨ ਮਹੀਨੇ ਇਹੀ ਰਹਿਣਾ?
ਹਾਂ, ਤਿੰਨ ਮਹੀਨੇ ਕੋਈ ਖਾਣਾ ਪੀਣਾ ਨਹੀਂ, ਇਕੱਲਾ ਪੀਣਾ ਹੀ ਹੈ ਜੀ, ਉਹ ਖਾਧਾ ਪੀ ਖਾਧਾ ਨਹੀਂ ਜਾਂਦਾ ਕੁਛ ਵੀ।
ਹਾਂ। ਬਿਲਕੁਲ, ਦੰਦ ਜਿਹੜਾ ਹੈਗਾ ਜਿਹੜੀ ਮਾੜੀ ਮਾੜੀ ਸਰਾਖਾਂ ਰਾਹੀਂ ਜਾਂਦਾ ਹੈ ਨਾ ਬਾਬਾ।
ਹਾਂਜੀ ਹਾਂਜੀ।
ਤਾਂ ਦੇਖ ਲਓ ਵੀ ਜਿਹੜਾ ਗੁਰੂ ਦੇ ਸਿੰਘਾਂ ਨੇ ਵੀ ਜਿਹੜਾ ਇਹ ਸਭ ਅੱਗੇ ਇੱਕ ਕਿਸਾਨੀ ਬਚਾਉਣ ਵਾਸਤੇ ਇਹ ਕਿੱਡੀਆਂ ਕਿੱਡੀਆਂ ਕੁਰਬਾਨੀਆਂ ਕੀਤੀਆਂ ਪਹਿਲਾਂ ਤੋਂ ਹੀ। ਅਤੇ ਬਾਬਾ ਜੀ, ਹ- ਅੱਜ ਤੁਸੀਂ ਇੱਥੇ ਪਹੁੰਚੇ ਹੋ ਅ, ਸ਼ੁਭਕਰਨ ਦੇ ਸੰਸਕਾਰ ਤੇ ਹਨਾ, ਤੇ ਤੁਹਾਡੀ ਆਪ ਦੀ ਸਿਹਤ ਵੀ ਇੰਨੀ ਮੰਨ ਲਓ ਆਗਿਆ ਨਹੀਂ ਦਿੰਦੀ ਹੋਣੀ ਫਿਰ ਵੀ।
ਜਾਂ ਕਿ ਫਿਰ ਤੁਹਾਨੂੰ ਪਤਾ ਹੀ ਹੈ, ਜੋ ਕੌਮ ਦੇ ਸ਼ਹੀਦ ਹੁੰਦੇ ਆ ਜੀ, ਉਹਨਾਂ ਲਈ ਤਾਂ ਆਉਣਾ ਹੀ ਪੈਂਦਾ ਜੀ।
ਬਿਲਕੁਲ। ਤੇ ਅੱਗੇ ਕਿਵੇਂ ਹੁਣ ਮੰਨ ਲਓ ਮੋਰਚੇ 'ਚ, ਅ, ਜਿਹੜੀ ਹਾਜ਼ਰੀ ਅ, ਲਵਾ ਰਹੇ ਹੋ ਤੇ ਘਰੇ ਰੈਸਟ ਕਰ ਰਹੇ ਹੋ ਇਸ ਵਕਤ?
ਨਹੀਂ, ਇੱਕ ਵਾਰੀ ਜਾਏ ਜੀ, ਆਪਣੇ ਗਏ ਸੀ ਇੱਕੀ ਤਰੀਕ ਨੂੰ ਜੀ, ਹੁਣ ਫੇਰ ਜਾ ਕੇ ਆਵਾਂਗੇ ਜੀ।
ਜੀ।
ਕਿਹਨਾਂ ਰੈਸਟ ਉਹਨਾਂ ਨੇ ਡਾਕਟਰ ਨੇ ਰੈਸਟ ਦਿੱਤੀ ਹੈ ਵੀ ਰੈਸਟ ਕਰੋ ਘਰੇ ਜੀ, ਦੰਦਾਂ ਦਾ ਕਰਕੇ ਜੀ ਬੋਲਣਾ ਨਹੀਂ ਆਉਂਦਾ ਬੋਲਾ ਜੀ।
ਤੇ ਕੋਈ ਕਿਸੇ ਤਰ੍ਹਾਂ ਦਾ ਮੰਨ ਲਓ ਕੋਈ ਪ੍ਰੋਬਲਮ ਆਈ, ਅ, ਸਾਰਾ ਇਲਾਜ ਆ ਫਿਰ ਸਰਕਾਰ ਵੱਲੋਂ ਹੋਇਆ ਬਾਬਾ ਜੀ ਤੇ ਆਪ ਦੇ
ਨਹੀਂ ਜੀ, ਆਪ ਹੀ ਕਰਾਇਆ, ਕੋਈ ਸਰਕਾਰ ਕਿਸੇ ਨੇ ਆਪਣਾ ਕੁਛ ਨਹੀਂ ਕੀਤਾ ਜੀ, ਸਭ ਆਪ ਹੀ ਕਰਾਇਆ ਜੀ ਸਾਰਾ ਕੁਛ।
ਸਭ ਤੁਸੀਂ ਜਿਹੜਾ ਹੈਗਾ ਆਪ ਹੀ ਕਰਾਇਆ ਸਾਰਾ ਸਾਰਾ।
ਹਾਂਜੀ, ਆਪਣਾ ਫ- ਫਰੀਦਕੋਟ ਡੈਂਟਲ ਹਸਪੀਟਲ ਜੀ, ਮੈਡੀਕਲ 'ਚ ਜੀ, ਉੱਥੋਂ ਆਪਾਂ ਦੰਦਾਂ ਦਾ ਇਲਾਜ ਕਰਾਇਆ ਸਾਰਾ ਜੀ।
ਅੱਛਾ, ਠੀਕ ਹੈ ਜੀ।
ਉਹਨਾਂ ਨੇ ਡਾਕਟਰਾਂ ਨੇ ਬਹੁਤ ਵਧੀਆ ਆਪਣੀ ਉਹ ਕੀਤੀ, ਹੈਲਪ ਕੀਤੀ।
ਤੇ ਬਾਬਾ ਜੀ, ਮਾੜਾ ਦੱਸ ਦਿਓ ਹੱਥ ਲਾ ਕੇ ਕਿੱਥੇ ਕਿੱਥੇ ਗੋਲਾ ਵੱਜਿਆ ਸੀਗਾ ਤੇ ਕਿਸ ਤਰ੍ਹਾਂ ਦੇ ਹਾਲਾਤ ਸੀ?
ਇੱਥੇ ਆਪਣੇ ਗੋਲਾ ਵੱਜਿਆ ਸੀਗਾ ਜੀ, ਆਹ ਇੱਥੇ ਚਾਰ ਟਾਂਕੇ ਲੱਗੇ ਸੀਗੇ ਜੀ।
ਅੱਛਾ, ਠੀਕ ਹੈ। ਇੱਕ ਅ, ਗੋਲਾ ਅੱਥਰੂ ਗੈਸ ਦਾ ਸੀਗਾ?
ਹਾਂਜੀ, ਬਹੁਤ ਭਾਰਾ ਗੋਲਾ ਸੀਗਾ। ਆਪਣਾ ਸਿੰਘ ਇੱਧਰ ਸੰਸਕਾਰ ਤੇ ਆਪਾਂ ਤੁਹਾਨੂੰ ਗੋਲਾ ਵੀ ਦਿਖਾ ਦਿੰਦੇ, ਕਿੱਡਾ ਕੁ ਗੋਲਾ ਉਹ ਉਹਨਾਂ ਦੇ ਕੋਲ ਹੀ ਸੀਗਾ ਜੀ।
ਅੱਛਾ।
ਤੇ ਤਿੰਨ ਸੌ ਪੰਦਰਾਂ ਦੀਆਂ ਗੋਲੀਆਂ ਵੀ ਚੱਲੀਆਂ ਉੱਦਣ ਜੀ, ਉਹ ਵੀ ਆਪਣੇ ਕੋਲ ਸਿੰਘ ਆ ਜੀ।